ਗੁਰੂ ਦੇ ਭਾਣੇ ਦੇ ਵਿੱਚ ਰਹਿ ਕੇ ਜੀਵਨ ਜਿਉਣ ਵਾਲਾ, ਨਿਰਧਨ ਤੇ ਮਜਲੂਮਾਂ ਦੀ ਰਾਖੀ ਕਰਨ ਵਾਲਾ ਤੇ ਲੋੜ ਪੈਣ ਤੇ ਕੌਮ ਲਈ ਆਪਾ ਵਾਰਨ ਵਾਲੇ ਨੂੰ ਅਕਾਲ ਦਾ ਪੁਜਾਰੀ ਕਿਹਾ ਜਾ ਸਕਦਾ ਹੈ। ਅਕਾਲ ਦਾ ਪੁਜਾਰੀ ਹੀ ਅਕਾਲੀ ਹੈ। ਅਜਿਹੇ ਲੋਕਾਂ ਦਾ ਸਮੂਹ ਅਕਾਲੀ ਦਲ ਹੈ। ਅਕਾਲੀ ਦਲ ਪੰਥ ਰੂਪ ਹੈ ਤੇ ਪੰਥ ਹੀ ਅਕਾਲੀ ਦਲ ਹੈ। ਅੱਜ ਇਹਨਾਂ ਸਿਧਾਂਤਾਂ ਨੂੰ, ਇਹਨਾਂ ਤੇ ਜਿੱਥੇ ਦ੍ਰਿੜ ਪਹਿਰਾ ਦੇਣ ਦੀ ਲੋੜ ਹੈ, ਇਹਨਾਂ ਸਿਧਾਂਤਾਂ ਦੀ ਪੁਨਰ ਸੁਰਜੀਤੀ ਦੀ ਵੀ ਸਾਨੂੰ ਬੜੀ ਲੋੜ ਹੈ। ਅਕਾਲੀ ਦਲ ਨੇ ਹਮੇਸ਼ਾ ਪੰਥਕ ਹਿੱਤਾਂ ਲਈ ਬੇਅੰਤ ਕੁਰਬਾਨੀਆਂ ਦਿੱਤੀਆਂ। ਸਾਡਾ ਇਤਿਹਾਸ ਉਹਨਾਂ ਜੁਝਾਰੂ ਸੰਘਰਸ਼ਾਂ ਦੇ ਨਾਲ ਭਰਿਆ ਪਿਆ, ਜਿੱਥੇ ਅਕਾਲੀ ਦਲ ਨੇ ਦੇਸ਼ ਦੀ ਸੱਭਿਅਤਾ, ਦੇਸ਼ ਦੀ ਆਜ਼ਾਦੀ ਅਤੇ ਹੋਰ ਮਨੁੱਖੀ ਹੱਕਾਂ ਦੇ ਲਈ ਕੁਰਬਾਨੀਆਂ ਦੇ ਕੇ ਆਪਣੀਆਂ ਜਾਇਦਾਦਾਂ ਕੁਰਕ ਕਰਵਾਈਆਂ, ਕਾਲੇ ਪਾਣੀਆਂ ਦੀਆਂ ਸਜ਼ਾਵਾਂ ਭੁਗਤੀਆਂ, ਫਾਂਸੀ ਦੇ ਰੱਸੇ ਵੀ ਚੁੰਮੇ ਤੇ ਖਾਲਸਾ ਜੀ ਰੇਲਾਂ ਦੇ ਹੇਠ ਘਸੀਟ ਘਸੀਟ ਕੇ ਲਤਾੜੇ ਵੀ ਗਏ, ਜੰਡਾਂ ਵਿੱਚ ਵੀ ਝੋਕੇ ਗਏ। ਇਤਨਾ ਮਹਾਨ ਇਤਿਹਾਸ ਅਕਾਲੀ ਦਲ ਦਾ, ਪਰ ਖਾਲਸਾ ਜੀ ਭੱਠੀਆਂ ਵਿੱਚ ਝੋਕਣ ਤੋਂ ਬਾਅਦ, ਰੇਲਾਂ ਥੱਲੇ ਨਪੀੜੇ ਜਾਣ ਤੋਂ ਬਾਅਦ ਅਕਾਲੀਆਂ ਨੇ ਆਪਣਾ ਅਕੀਦਾ ਨਹੀਂ ਛੱਡਿਆ। ਇਹ ਅਕੀਦਾ ਕਿਸੇ ਅਹੁਦੇ ਦੀ ਪ੍ਰਾਪਤੀ ਲਈ ਨਹੀਂ ਸੀ, ਇਹ ਅਕੀਦਾ ਉਸ ਖਾਲਸਾ ਪੰਥ ਦੇ ਸਿਧਾਂਤਾਂ ਤੇ ਪਹਿਰੀ ਕਰਨ ਮਾਤਰ ਸੀ, ਜਿਸ ਦੀ ਪਹਿਰੇਦਾਰੀ ਦਾ ਸਦਕਾ ਸਮੁੱਚੀਆਂ ਵਿਸ਼ਵ ਦੀਆਂ ਸ਼ਕਤੀਆਂ ਖਾਲਸਾ ਪੰਥ ਦੇ ਪਿੱਛੇ ਲੱਗ ਤੁਰਦੀਆਂ ਨੇ।